ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1962 ਤੋਂ ਲੈ ਕੇ 1974 ਤੱਕ 2 ਤੋਂ 4 ਦੇ ਤਕਰੀਬਨ ਸਮੇਂ ਐਤਵਾ ਦੇ ਦਿਨ ਧੰਤਨ ਬਾਬਾ ਦੀਪ ਸਿੰਘ ਸਤਾਨ ਤੇ ਸ੍ਰੀ ਸੁਖਨੀ ਸਾਹਿਬ ਜੀ ਦੇ ਪਾਠ ਹੁੰਦੇ ਸਨ ਸੰਗਤਾਂ ਦਾ ਪਿਆਰ ਇਸ ਬਾਣੀ ਤੇ ਸ਼ਰਧਾ ਆਪਸ ਵਿਚਾਰ ਕਰਕੇ ਇਸ ਦਾ ਟਾਈਮ ਜਿਹੜਾ ਹੈ ਹੋਰ ਵਧਾ ਦਿੱਤਾ ਗਿਆ 1974 ਤੋਂ ਲੈ ਕੇ ਹੁਣ 2024 ਤੱਕ ਤਕਰੀਬਨ 50 ਸਾਲ ਹੋ ਗਏ ਨੇ ਇਹ ਪੰਜ ਜੱਜੀ ਸਾਹਿਬ ਦੋ ਚੁਪਾਈ ਸਾਹਿਬ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ 12 ਤੋਂ 4 ਦੇ ਵਿੱਚ ਇਹ ਉੱਥੇ ਲਗਾਤਾਰ ਹਰ ਐਤਵਾਰ ਦੁਪਹਿਰੇ ਦੇ ਰੂਪ ਦੇ ਵਿੱਚ ਹੁੰਦੇ ਨੇ ਸਾਰੀਆਂ ਸੰਗਤਾਂ ਦੇ ਸੰਦੇਸ਼ਾਂ ਤੋਂ ਹੋਰ ਲੋਕ ਸੰਗਤਾਂ ਬੜੇ ਪਿਆਰ ਦੇ ਨਾਲ ਇਸ ਦੁਪਹਿਰੇ ਦਾ ਆਨੰਦ ਮਾਣਦੀਆਂ ਨੇ ਦੁਪਹਿਰਾ ਇੱਕ ਨਾਮ ਦਿੱਤਾ ਗਿਆ ਹੈ ਟਾਈਟਲ ਹੈ ਹੋਰ ਕੋਈ ਮਕਸਦ ਨਹੀਂ ਹੈ ਦਾ ਪਿੱਛੇ ਮਕਸਦ ਨiyet ਇਹੀ ਹੈ ਕਿ ਗੁਰਬਾਣੀ ਨੂੰ ਪੜਨਾ ਸੁਣਨਾ ਤੇ ਉਹਦਾ ਰਸ ਮੰਨਣਾ ਉੱਤੇ ਚੱਲਣਾ ਔਰ ਇਹ तकरीबन 50 ਸਾਲਾਂ ਤੋਂ ਗੁਰੂ ਦੀ ਕਿਰਪਾ ਨਾਲ ਸੇਵਾ ਚੱਲ ਰਹੀ ਹੈ ਐ ਤੌਰ ਛੁੱਟੀ ਹੋਣ ਦੇ ਕਾਰਨ ਇਹ ਜਿਹੜਾ ਸਮਾਂ ਹੈ ਉੱਥੇ तकरीबन ਹਰ ਸਤਾ ਦੀ ਆਪਣੀ ਮਰਿਆਦਾ ਹੈ ਸੋ ਇਸ ਕਰਕੇ ਕਿਸੇ ਨੂੰ ਇਹ ਨਹੀਂ ਕਿਹਾ ਜਾਂਦਾ ਵੀ ਅਮਰਤ ਵੇਲੇ ਤੋਂ ਨਾ ਅਮਰਤ ਵੇਲੇ ਨਹੀਂ ਜਾਗਣਾ ਜਾਂ ਇਸ ਟਾਈਮ ਬਾਣੀ ਪੜਨੀ ਇਸ ਟਾਈਮ ਨਹੀਂ ਪੜਨੀ ਇੱਕ ਰੂਟੀਨ ਹੈ ਉਥੋਂ ਦੀ ਉਸ ਰੂਟੀਨ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਸਾਨੀ ਸੰਗਤਾਂ ਇੱਕ ਭਾਵਨਾ ਬਣਾਉਂਦੀਆਂ ਨੇ ਇਦੀ ਮੇ ਬਾਬਾ ਦੀਪ ਸਿੰਘ ਜੀ ਦਾ ਤੇ ਚਪੈਰਾ 12 ਤੋਂ 4 ਹੁੰਦਾ ਹੈ ਫਿਰ ਆਪਣੇ ਆਪਣੇ ਸਥਾਨਾਂ ਤੇ ਜਿਵੇਂ ਜਿਹਨੂੰ ਚੰਗਾ ਲੱਗਦਾ ਆਪਣੇ ਟਾਈਮ ਦੀ ਵੰਡ ਕਰਕੇ ਉਹ ਇਹ ਇਹਦਾ ਰਸ ਮਾਣਦਾ ਹੈ ਸੋ ਗੁਰੂ ਕਿਰਪਾ ਕਰੇ ਸਾਡੀ ਪੂਰਨ ਸ਼ਰਧਾ ਬਣੇ ਪਿਆਰ ਦੇ ਨਾਲ ਸਾਰੇ ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਈ ਰੂਜੀ ਕਾ ਖਾਲਸਾ ਬਾਈ ਰੂਜੀ